ਤੇ ਇਹਨਾਂ ਨਾਲ ਵੀ ਕੰਮ ਕੀਤਾ ਧਰਮਿੰਦਰ, ਅਮਿਤਾਭ ਬੱਚਨ?
ਹਾਂ, ਧਰ- ਧਰਮਿੰਦਰ ਨਾਲ, ਅਮਿਤਾਭ ਨਾਲ ਸਾਹਿਬ ਨਾਲ ਕੰਮ ਨਹੀਂ ਕੀਤਾ, ਮੁਲਾਕਾਤਾਂ ਕੀ ਹੋਈਆਂ।
ਜੀ।
ਤੇ ਧਰਮਿੰਦਰ ਦੀ ਤਾਂ ਪੂਰੀ ਫੈਮਿਲੀ ਨਾਲ ਕੀਤਾ ਨਾ ਮੈਂ, ਧਰਮ ਜੀ ਨਾਲ ਵੀ ਕੰਮ।
ਹਾਂ, ਸਨੀ ਦਿਓਲ ਨਾਲ ਤਾਂ ਤੁਹਾਡੀਆਂ ਕਈ ਫਿਲਮਾਂ ਨੇ।
ਨਹੀਂ, ਅਹ ਧਰਮ ਜੀ ਨਾਲ ਮੈਂ ਕੰਮ ਕੀਤਾ, ਸਨੀ ਦਿਓਲ ਨਾਲ ਕਿੰਨਾ ਕੀਤਾ।
ਧਰਮ ਜੀ ਨਾਲ ਕਿਹੜੇ ਕਿਹੜੇ ਫਿਲਮਾਂ 'ਚ?
ਧਰਮ ਜੀ ਨਾਲ ਬਟਵਾਰਾ, ਹਥਿਆਰ।
ਹਾਂ, ਬਟਵਾਰਾ ਜਿਹੜੀ ਵਿਨੋਦ ਖੰਨਾ ਨਾਲ ਸੀ?
ਹਾਂ ਹਾਂ, ਤੇ ਮੇਰੇ ਸਭ ਤੋਂ ਅੱਛੇ ਦੋਸਤ ਸੀ ਵਿਨੋਦ ਖੰਨਾ।
ਅੱਛਾ। ਵਿਨੋਦ ਖੰਨਾ ਮੈਂ ਵੀ ਸੁਣਿਆ ਬੰਦਾ ਵੀ ਚੰਗਾ ਸੀ ਕਹਿੰਦੇ, ਕਿਉਂਕਿ ਕਿਉਂਕਿ ਇੱਥੋਂ punjab ਤੋਂ ਮੈਂਬਰ ਪਾਰਲੀਮੈਂਟ ਰਹੇ।
ਬਹੁਤ ਵਧੀਆ, ਬਹੁਤ ਵਧੀਆ। ਇਹ ਉੱਥੋਂ ਆਏ ਸੀਗੇ। ਹਾਂ,
ਮੈਂ ਗੁਰਦਾਸਪੁਰ ਦੇ ਬੰਦਿਆਂ ਨੂੰ ਕਈਆਂ ਨੂੰ ਪੁੱਛਦਾ, ਕਹਿੰਦੇ ਯਾਰ ਬੜਾ ਵਧੀਆ ਬੰਦਾ ਸੀ।
ਬੜੀਆ ਵਧੀਆ। ਮੈਂ ਤੁਹਾਨੂੰ ਦੱਸਦਾ ਨਾ, ਮੇਰਾ ਕੀ ਹੈ ਕਿ ਜਦੋਂ ਇਹ ਆਚਾਰੀਆ ਰਜਨੀਸ਼ ਨੂੰ ਛੱਡ ਕੇ ਅਮਰੀਕਾ ਤੋਂ ਇੱਥੇ ਆ ਗਏ ਤੇ ਉਹਦੇ ਫਿਲਮਾਂ 'ਚ ਕੰਮ ਕਰਨੇ ਨੇ, ਜੇ ਪੀ ਦੱਤਾ ਇਹਨਾਂ ਦੇ ਬਹੁਤ ਅੱਛੇ ਦੋਸਤ ਸੀਗੇ, ਇਹਨਾਂ ਨੇ ਨਾਲ ਬਟਵਾਰਾ ਸ਼ੁਰੂ ਕੀਤੀ। ਬਟਵਾਰਾ 'ਚ ਫਿਰ ਮੇਰੀ ਇਹਨਾਂ ਨਾਲ ਵੀ ਦੋਸਤੀ ਹੋਈ ਤੇ ਧਰਮ ਜੀ ਨਾਲ ਵੀ ਹੋਈ।
ਹੂੰ।
ਤੇ ਵਿਨੋਦ ਜੀ ਤੇ ਮਤਲਬ ਮੈਨੂੰ ਨਾਲ ਹੀ ਲੈ ਕੇ ਫਿਰਨ ਲੱਗ ਗਏ, ਕਹਿੰਦੇ ਤੂੰ ਆ ਜਾ, ਉੱਥੇ ਆ ਜਾ।
ਅੱਛਾ।
ਉਹਨਾਂ ਨੂੰ ਮੇਰੀਆਂ ਗੱਲਾਂ ਚੰਗੀਆਂ ਲੱਗਦੀਆਂ ਸੀ, punjab ਦੀਆਂ, ਇੱਧਰਲੀਆਂ ਉੱਧਰਲੀਆਂ, ਤੇ ਕੁਝ ਲਫੰਡਬਾਜ਼ੀ ਵੀ ਅਸੀਂ ਮਾਰ ਦਿੰਦੇ ਸੀ।
ਕੋਈ ਸ਼ੇਰੋ ਸ਼ਾਇਰੀ ਨਹੀਂ ਸੁਣਾਈ ਤੁਸੀਂ ਅੱਜ?
ਉਹ ਫਿਰ ਗੱਲ ਆਊਗੀ ਤਾਂ ਉਹਦੇ 'ਚ ਆ ਜਾਊਗੀ। ਹੈਂ, ਤੇ ਉਹ ਚੱਕਰ ਹੋ ਗਿਆ।
ਅੱਛਾ।
ਤੇ ਵਿਨੋਦ ਖੰਨਾ ਤਾਂ ਮੈਨੂੰ ਕਹਿੰਦੇ ਮੇਰਾ ਸੈਕਟਰੀ ਲੱਗ ਜਾ।
ਅੱਛਾ ਜੀ।
ਮੈਂ ਕਿਹਾ ਜੀ ਮੈਂ ਐਕਟਰ ਬਣਨਾ ਹੈ। ਉਹਨੇ ਨਹੀਂ ਲੱਗੂਗਾ, ਯਾਨੀ ਇੰਨੀ ਜ਼ਿਆਦਾ।
ਸੈਕਟਰੀ ਬਣਨੀ ਹੈ।
ਹੁਣ ਧਰਮ ਜੀ ਨਾਲ ਪੂਰੀ ਫੈਮਿਲੀ ਨਾਲ ਹੀ, ਈਵਨ ਬੌਬੀ ਦਿਓਲ ਨਾਲ ਮੈਂ ਫਿਲਮਾਂ ਕੀਤੀਆਂ, ਭਗਤ ਸਿੰਘ ਵੀ ਕੀਤੀ
ਹੂੰ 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 ਬੌਬੀ ਨਾਲ ਕਿਹੜੀਆਂ ਕਿਹੜੀਆਂ ਕੀਤੀਆਂ?
ਬੌਬੀ ਨਾਲ, ਏਕ ਦਾ ਪਾਵਰ ਆਫ ਵਨ, ਇੱਥੇ ਚੰਡੀਗੜ੍ਹ ਹੀ ਸ਼ੂਟਿੰਗ ਹੋਈ ਸੀ, ਬਹੁਤ ਅੱਛਾ ਰੋਲ।
ਹੂੰ।
ਫਿਰ ਦੂਜੀ ਉਹ ਵੀ ਤਾਂ ਨਾ ਜਿਹੜੀ ਸਨੀ ਦਿਓਲ ਔਰ ਇਹਦੀ ਬੌਬੀ ਦਿਓਲ ਵਾਲੀ ਭਗਤ ਸਿੰਘ ਸੀ, ਉਹ ਵੀ ਕੀਤੀ।
ਇੰਡੀਅਨ ਫਿਲਮ ਕੀਤੀ ਸਨੀ ਨਾਲ। ਹੂੰ।
ਨੌ ਕਈ ਵਾਰੀ ਯਾਦ ਨਹੀਂ ਆਉਂਦੇ, ਹੋਰ ਵੀ ਕੀਤੀਆਂ ਮੈਂ।
ਇਹ ਇੰਡੀਅਨ ਤੇ ਉਹ ਤੁਸੀਂ ਚੈਂਪੀਅਨ ਕੀਤੀ ਸਨੀ ਦਿਓਲ ਨਾਲ।
ਇੰਡੀਅਨ ਚੈਂਪੀਅਨ ਬ੍ਰੇਕ ਹੀ ਮੈਨੂੰ ਸਨੀ ਦਿਓਲ ਸਾਹਿਬ ਨਾਲ ਮਿਲਿਆ।
ਹੂੰ
ਇੱਕ ਫਿਲਮ ਬਣੀ ਸੀ ਯਤੀਮ, ਜੇ ਪੀ ਦੱਤਾ ਡਾਇਰੈਕਟਰ ਸੀ, ਕੁਲਭੂਸ਼ਣ ਖਰਬੰਦਾ ਸੀ, ਅਮਰੀਸ਼ ਪੁਰੀ ਦਾ ਉਹਦਾ ਭਰਾ ਮੈਂ ਬਣਦਾ ਜੀ, ਦੀ ਲਾਸ਼ ਆਉਂਦੀ ਹੈ, ਅਮਰੀਸ਼ ਪੁਰੀ ਉਹਦੇ ਤੇ ਕਸਮ ਖਾਂਦਾ, ਉਹਦੇ ਤੇ ਬਦਲਾ ਲੈਂਦਾ।
ਹੂੰ। ਮੈਨੂੰ ਯਾਦ ਹੈ ਕੁਲਭੂਸ਼ਣ ਖਰਬੰਦਾ ਸੀ ਉਹ 'ਚ। ਅਮਰੀਸ਼ ਪੁਰੀ ਸੀ। ਅੱਛਾ ਅੱਛਾ ਅੱਛਾ, ਉਹ ਲਾਸ਼ ਤੁਹਾਡੀ ਆਉਂਦੀ ਹੈ।
ਹਾਂ, ਤੇ ਸਨੀ ਦਿਓਲ ਨਾਲ ਦੋ ਫਾਈਟਾਂ ਸੀ ਉਹਦੇ, ਸਨੀ ਦਿਓਲ ਮੈਨੂੰ ਮਾਰਦੇ ਨੇ, ਫੇਰ ਆਉਂਦੀ ਹੈ ਲਾਸ਼, ਉਹਦੇ ਤੇ ਤਾਂ ਕਸਮ ਲੈਂਦਾ ਅਮਰੀਸ਼ ਪੁਰੀ ਕਿ ਬਦਲਾ ਲਊਂਗਾ।
ਅੱਛਾ,
ਮੈਂ ਉਹਨਾਂ ਦੇ ਭਰਾ ਦਾ ਮੇਜਰ ਰੋਲ ਸੀ।
ਤੁਹਾਡੀ ਸਹੁੰ ਖਾਂਦਾ ਅਮਰੀਸ਼ ਪੁਰੀ।
ਹਾਂ, ਯਾਨੀ ਕਿ ਉਹ ਸਟੋਰੀ ਦੇ ਹਿਸਾਬ ਨਾਲ ਮੈਂ ਉਹਨਾਂ ਦਾ ਭਰਾ ਸੀਗਾ ਔਰ ਮੇਜਰ ਰੋਲ ਸੀ।
ਹੂੰ।
ਮੈਨੂੰ ਕਿਡਨੈਪ ਵੀ ਸਨੀ ਦਿਓਲ ਕਰਕੇ ਲੈ ਗਿਆ।
ਮੈਨੂੰ ਯਾਦ ਹੈ ਉਹ, ਕਿਉਂਕਿ ਕੁਲਭੂਸ਼ਣ ਖਰਬੰਦਾ ਤਾਂ ਪੁਲਿਸ ਆਫੀਸਰ ਦਾ ਰੋਲ ਸੀ ਉਹ 'ਚ, ਤੇ ਉਹੀ ਪਾਲਦਾ ਸਨੀ ਇਹਨੂੰ, ਸਨੀ ਦਿਓਲ ਨੂੰ।
ਹਾਂ, ਪੁਲਿਸ ਅਫਸਰ। ਹਾਂ, ਸਨੀ ਦਿਓਲ ਫਰਾ ਵੀ ਸੀ।
ਸ਼ਾਇਦ ਫਰਾਹ ਵੀ ਸੀ ਉਹ 'ਚ। ਫਰਾਹ।
ਉਸ ਫਿਲਮ 'ਚ ਮੈਂ ਇੱਕਦਮ ਸਲਿਮ ਟ੍ਰਿਮ ਸੀ ਸਨੀ ਦਿਓਲ ਵਾਂਗੂ, ਤੇ ਅਮਰੀਸ਼ ਪੁਰੀ ਦਾ ਭਰਾ ਦਿਖਾਇਆ ਸੀ, ਤੇ ਮੇਜਰ ਰੋਲ ਸੀਗਾ ਉਹ।
ਹੂੰ ਹੂੰ ਹੂੰ
ਤੁਸੀਂ ਅੱਜ ਵੀ ਦੇਖੋ, it was a break.
ਹੂੰ।
ਉਹ ਬ੍ਰੇਕ ਸੀਗੀ, ਤਾਂ ਉਸ ਤੋਂ ਬਾਅਦ ਫਿਰ।